ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਮੇਰੀ ਠੇਕੇਦਾਰ ਭਰਾਵਾਂ ਨੂੰ ਇੱਕ ਬੇਨਤੀ ਹੈ ਕਿ ਜੋ ਪੰਜਵਾਂ ਅਤੇ ਛੇਵਾਂ ਅਤੇ ਸੱਤਵਾਂ ਮਹੀਨਾ ਹੁੰਦਾ ਨਾ ਗਰਮੀ ਦਾ, ਜਦੋਂ ਆਪਾਂ ਢੂਲਾ ਕਰਦੇ ਹਾਂ, ਢੂਲੇ ਵੇਲੇ ਨਾ ਗਾਡਰਾਂ ਦੇ ਵਿੱਚ ਪੰਛੀ ਆਲ੍ਹਣਾ ਪਾ ਲੈਂਦੇ ਆ ਜੀ। ਸਾਡੇ ਵੀ ਇੱਥੇ ਦੇਖੋ, ਅਸੀਂ ਕੰਮ ਕਰੀ ਜਾਂਦੇ ਹਾਂ, ਇੱਥੇ ਸਾਨੂੰ ਮਹੀਨਾ ਹੋ ਗਿਆ ਇਹਨਾਂ ਨੂੰ ਗਾਡਰਾਂ ਨੂੰ ਪਾਇਆ ਹੋਇਆ ਨੂੰ, ਅਸੀਂ ਗਾਡਰ ਇਹ ਕੱਢੇ ਨਹੀਂ ਜੀ। ਇਹਦੇ ਵਿੱਚ ਚਿੜੀ ਨੇ ਆਲ੍ਹਣਾ ਪਾਇਆ ਹੋਇਆ ਸੀ, ਦੇਖੋ ਤੁਹਾਨੂੰ ਦਿਖਾਉਂਦੇ ਹਾਂ। ਉਹਦੇ ਵਿੱਚ ਬੱਚੇ ਵੀ ਨੇ ਅਤੇ ਅਸੀਂ ਇਹ ਗਾਡਰ ਦੇਖ ਲਈ ਸੀ ਪਹਿਲਾਂ, ਜਦੋਂ ਮਤਲਬ ਇਹਦੇ ਵਿੱਚ ਪੰਛੀ ਆਪਣਾ ਚਿੜੀ ਆ ਕੇ ਬੈਠਣ ਲੱਗ ਗਈ ਸੀ ਜੀ। ਫਿਰ ਅਸੀਂ ਸੋਚਿਆ ਵੀ ਚਲੋ ਇਹਨੂੰ ਬੱਚੇ ਕਢਵਾ ਕੇ ਬਾਅਦ ਦੇ ਵਿੱਚ ਹੀ ਗਾਡਰ ਕੱਢਾਂਗੇ ਜੀ। ਸੋ ਠੇਕੇਦਾਰ ਵੀਰਾਂ ਨੂੰ ਬੇਨਤੀ ਹੈ ਕਿ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਗਰਮੀ ਦੇ ਮਹੀਨਿਆਂ ਦੇ ਵਿੱਚ, ਕਿਉਂਕਿ ਪੰਛੀ ਗਾਡਰਾਂ ਦੇ ਵਿੱਚ ਮਤਲਬ ਜਦੋਂ ਆਪਾਂ ਗ- ਖੁੱਡੇ ਛੱਡਦੇ ਨੇ ਨਾ, ਖੁੱਡਿਆਂ ਦੇ ਵਿੱਚ ਲਾਜ਼ਮੀ ਮਤਲਬ ਆਲ੍ਹਣਾ ਪਾਉਂਦੇ ਆ ਜੀ। ਸੋ ਬੇਨਤੀ ਹੈ ਸਾਰੇ ਠੇਕੇਦਾਰ ਭਰਾਵਾਂ ਨੂੰ, ਜ਼ਰੂਰ ਬੇਨਤੀ ਪ੍ਰਵਾਨ ਕਰਿਓ ਅਤੇ ਇਹ ਦੇਖ ਕੇ ਢੂਲਾ ਖੋਲ੍ਹਿਆ ਕਰੋ ਜੀ ਕਿਰਪਾ ਕਰਕੇ, ਕਿਸੇ ਪੰਛੀ ਦਾ ਨੁਕਸਾਨ ਨਾ ਹੋ ਜਾਵੇ। ਮੇਰੇ ਵੀਰਾਂ ਨੂੰ ਬੇਨਤੀ ਹੈ ਜ਼ਰੂਰ ਅਤੇ ਵੀ ਦੇਖ ਕੇ ਧਿਆਨ ਨਾਲ ਢੂਲਾ ਖੋਲ੍ਹਿਆ ਕਰੋ ਜੀ। ਧੰਨਵਾਦ ਜੀ।